ਸੋ ਇਸ ਸਮੇਂ ਦੀ ਵੱਡੀ ਖਬਰ ਪੰਜਾਬ ਕੈਬਨਿਟ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਭਲਕੇ ਸੱਦ ਲਈ ਗਈ ਹੈ ਔਰ ਉਸ ਮੀਟਿੰਗ ਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਜਾ ਸਕਦੇ ਨੇ। ਇਹ ਮੀਟਿੰਗ ਜਲੰਧਰ ਦੇ ਵਿੱਚ ਹੋਏਗੀ। ਇਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਹੋ ਸਕਦਾ? ਮੇਰੇ ਸਹਿਯੋਗੀ ਵਿਨੀਤ ਜੁੜੇ ਹੋਏ ਨੇ। ਵਿਨੀਤ, ਭਲਕੇ ਕੈਬਨਿਟ ਦੀ ਮੀਟਿੰਗ ਸੱਦੀ ਗਈ ਹੈ, ਉਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਹੋ ਸਕਦਾ ਹੈ?
ਜਾਣਕਾਰੀ ਆਈ ਹੈ ਕਿ ਪੰਜਾਬ ਕੈਬਨਿਟ ਦੀ ਬੈਠਕ ਜਿਹੜੀ ਹੈ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਰਫੋਂ ਸੱਦੀ ਗਈ ਹੈ। ਬੈਠਕ ਜਿਹੜੀ ਹੈ ਜਲੰਧਰ ਦੇ ਵਿੱਚ ਹੋਏਗੀ, ਪੀਏਪੀ ਦੇ ਵਿੱਚ ਆ ਬੈਠਕ ਸੱਦੀ ਗਈ ਹੈ। ਪਰ ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਕੈਬਨਿਟ ਮੀਟਿੰਗਾਂ ਜਿਹੜੀਆਂ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਈਆਂ ਸੀ, ਇਸ ਦਾ ਮਕਸਦ ਆਹੀ ਸੀ ਕਿ ਉਸ ਦਿਨ ਸਾਰੀ ਦੀ ਸਾਰੀ ਸਰਕਾਰ ਜਿਹੜੀ ਹੈ ਉਸ ਸ਼ਹਿਰ ਦੇ ਵਿੱਚ ਹੋਏ ਔਰ ਉਸ ਸ਼ਹਿਰ ਦੇ ਲੋਕਾਂ ਨਾਲ ਕੈਬਨਿਟ ਮੀਟਿੰਗ ਤੋਂ ਬਾਅਦ ਵੀ ਜਿਹੜੇ ਅਧਿਕਾਰੀ ਨੇ ਉਹ ਚਰਚਾ ਕਰ ਸਕਣ, ਉਹਨਾਂ ਦੀ ਸਮੱਸਿਆਵਾਂ ਸੁਣ ਸਕਣ ਔਰ ਤੁਰੰਤ ਉਹਨਾਂ ਸਮੱਸਿਆਵਾਂ ਦਾ ਹੱਲ ਕਰ ਸਕਣ।
ਹੂੰ
ਤੇ ਕੱਲ ਕੈਬਨਿਟ ਜਿਹੜੀ ਹੈ ਉਹ ਜਲੰਧਰ ਦੇ ਵਿੱਚ ਹੋਏਗੀ। ਉਮੀਦ ਲਾਈ ਜਾ ਰਹੀ ਹੈ ਕਿ ਕੈਬਨਿਟ ਤੋਂ ਬਾਅਦ ਜਿਹੜੇ ਜਲੰਧਰ ਦੇ ਲੋਕ ਨੇ ਉਹਨਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਉਸ ਨੂੰ ਵੀ ਤੁਰੰਤ ਪ੍ਰਭਾਵ ਦੇ ਨਾਲ ਮੁੱਖ ਮੰਤਰੀ ਸਹਿਤ ਉਹਨਾਂ ਦੀ ਪੂਰੀ ਸਰਕਾਰ ਜਿਹੜੀ ਹੈ ਹੱਲ ਕਰਾਉਣ ਦੀ ਕੋਸ਼ਿਸ਼ ਕਰੇਗੀ। ਪੀਏਪੀ ਦੇ ਵਿੱਚ ਦੁਪਹਿਰ ਇੱਕ ਵਜੇ ਅਹਿਮ ਬੈਠਕ ਹੋਏਗੀ। ਵੇਖਣ ਵਾਲੀ ਗੱਲ ਰਹੇਗੀ ਕਿ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਇਸ ਬੈਠਕ ਦੇ ਵਿੱਚ ਚਰਚਾ ਹੁੰਦੀ ਹੈ ਔਰ ਕਿਹੜਾ ਏਜੰਡਾ ਜਿਹੜਾ ਹੈ ਉਹ ਇਸ ਵਾਰ ਕੈਬਨਿਟ ਦੇ ਵਿੱਚ ਲਿਆਂਦਾ ਜਾਂਦਾ, ਕਿਉਂਕਿ ਫਿਲਹਾਲ ਜਿਹੜਾ ਏਜੰਡਾ ਹੈ ਉਸ ਨੂੰ ਜਨਤਕ ਨਹੀਂ ਕੀਤਾ ਗਿਆ, ਕਿਉਂਕਿ ਕੱਲ ਜਿਹੜੀ ਆ ਬੈਠਕ ਹੈ ਫਿਲਹਾਲ ਉਸੇ ਦੀ ਜਾਣਕਾਰੀ ਮਿਲੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਅਹਿਮ ਇਸ ਬੈਠਕ ਦੇ ਵਿੱਚ ਰਹੇਗਾ ਕਿ ਕਿਉਂਕਿ ਕਈ ਪਾਲਿਸੀਆਂ ਨੇ, ਚਾਹੇ ਉਸ ਦੇ ਵਿੱਚ ਅਸੀਂ ਖੇਤੀਬਾੜੀ ਪਾਲਿਸੀ ਦੀ ਗੱਲ ਕਰੀਏ, ਚਾਹੇ ਇਸ ਦੇ ਵਿੱਚ ਅਸੀਂ ਖੇਡ ਪਾਲਿਸੀ ਦੀ ਗੱਲ ਕਰੀਏ, ਚਾਹੇ ਇਸ ਦੇ ਵਿੱਚ ਸਿੱਖਿਆ ਪਾਲਿਸੀ ਦੀ ਗੱਲ ਕਰੀਏ, ਯਾਨੀ ਬਹੁਤ ਸਾਰੀਆਂ ਪਾਲਿਸੀਆਂ ਵੀ ਜਿਹੜੀਆਂ ਨੇ ਉਹ ਸਰਕਾਰ ਦੀ ਤਰਫੋਂ ਉਹਨਾਂ ਦੇ ਪ੍ਰਾਰੂਪ ਵੀ ਚੇਂਜ ਕੀਤੇ ਗਏ ਨੇ।
ਜੀ ਹੂੰ
ਤੇ ਕੱਲ ਦੀ ਬੈਠਕ ਦੇ ਵਿੱਚ ਚੇਂਜ ਵੇਖਣ ਵਾਲੀ ਗੱਲ ਰਹੇਗੀ ਕਿ ਕੀ ਕੁਝ ਨਵਾਂ ਜਿਹੜਾ ਉਹ ਸਰਕਾਰ ਲੈ ਕੇ ਆਉਂਦੀ ਹੈ ਔਰ ਕਿਸ ਢੰਗ ਦੀ ਰਾਹਤ ਜਿਹੜੀ ਹੈ ਪੰਜਾਬੀਆਂ ਨੂੰ ਮਿਲਦੀ ਹੈ।
ਜੀ ਜੀ
ਜੀ
ਵਿਨੀਤ ਵਿਨੀਤ ਹੋ ਸਕਦਾ ਹੈ ਕਿ ਜੋ ਪੰਜਾਬ ਦੇ ਵਿੱਚ ਇਸ ਟਾਈਮ ਦੋ ਚੀਜ਼ਾਂ ਦੇ ਉੱਤੇ ਸਾਰੇ ਪੰਜਾਬੀਆਂ ਦਾ ਧਿਆਨ ਹੈ, ਉਹਦੇ ਉੱਤੇ ਵਿਸ਼ੇਸ਼ ਚਰਚਾ ਹੋ ਸਕਦੀ ਹੈ। ਇੱਕ ਤਾਂ ਝੋਨੇ ਦੀ ਖਰੀਦ, ਉਸ ਦੇ ਵਿੱਚ ਕੀ ਕੁਝ ਕੀਤਾ ਜਾ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਜਿਹੜੀਆਂ ਨਾਰਾਜ਼ਗੀਆਂ ਸੀ ਉਹ ਵੀ ਨਾਰਾਜ਼ਗੀਆਂ ਦੂਰ ਕਰਨ ਦੀ ਕੋਸ਼ਿਸ਼ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਔਰ ਔਰ ਕੁਝ ਦੀਆਂ ਨਾਰਾਜ਼ਗੀਆਂ ਦੂਰ ਵੀ ਕਰ ਦਿੱਤੀਆਂ ਗਈਆਂ ਨੇ। ਇੱਕ ਮੀਟਿੰਗ ਅੱਜ ਵੀ ਆੜ੍ਹਤੀਆਂ ਦੇ ਨਾਲ ਸੱਦੀ ਗਈ ਹੈ, ਇੱਥੇ ਵੀ ਚਰਚਾ ਹੋ ਸਕਦੀ ਹੈ। ਇੱਕ ਜਿਹੜੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਕੈਬਨਿਟ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ ਜਾਂ ਉਹਦੇ ਉੱਤੇ ਚਰਚਾ ਹੋ ਸਕਦੀ ਹੈ।
ਬਿਲਕੁਲ, ਦੇਖੋ ਚਰਚਾ ਹੋ ਸਕਦੀ ਹੈ, ਲੇਕਿਨ ਕੋਈ ਵੀ ਵੱਡਾ ਫੈਸਲਾ ਜਿਹੜਾ ਉਹ ਸਰਕਾਰ ਫਿਲਹਾਲ ਨਹੀਂ ਲਏਗੀ, ਕਿਉਂਕਿ ਸੂਬੇ ਦੇ ਵਿੱਚ ਜਿਹੜੇ ਪਿੰਡਾਂ ਵਾਲਾ ਇਲਾਕਾ ਹੈ ਜਾਂ ਸੂਬੇ ਦੇ ਵਿੱਚ ਚੋਣ ਜਾਬਤਾ ਲੱਗਿਆ ਹੋਇਆ, ਤੇ ਚੋਣ ਜਾਬਤੇ ਕਰਕੇ ਫਿਲਹਾਲ ਕਿਸੇ ਵੀ ਤਬਕੇ ਨੂੰ ਰਾਹਤ ਜਿਹੜੀ ਆ ਸਰਕਾਰ ਨਹੀਂ ਦੇ ਸਕਦੀ, ਕਿਉਂਕਿ ਚੋਣ ਜਾਬਤਾ ਦੇ ਨਿਯਮ ਜਿਹੜੇ ਨੇ ਉਹ ਇਹ ਕਹਿੰਦੇ ਨੇ।
ਹੂੰ
ਲੇਕਿਨ ਜਿਹੜੀ ਆ ਕੈਬਨਿਟ ਮੀਟਿੰਗ ਹੈ, ਇਸ ਕੈਬਨਿਟ ਮੀਟਿੰਗ ਦੇ ਵਿੱਚ ਵੇਖਣ ਵਾਲੀ ਗੱਲ ਰਹੇਗੀ ਕਿ ਏਜੰਡਾ ਕੀ ਕੁਝ ਰਹਿੰਦਾ ਔਰ ਕਿਸ ਢੰਗ ਦੇ ਨਾਲ ਕੱਲ ਕੁਝ ਵੱਡੇ ਫੈਸਲੇ ਜਿਹੜੀ ਹੈ ਉਹ ਸਰਕਾਰ ਲੈਂਦੀ ਨਜ਼ਰ ਆਊਗੀ। ਜੀ।
ਜੀ ਜੀ ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਇਹ ਸੀ ਸਾਡੇ ਸਹਿਯੋਗੀ ਵਿਨੀਤ ਕਪੂਰ, ਜਿਨ੍ਹਾਂ ਨੇ ਦੱਸਿਆ ਹੈ ਕਿ ਪੰਜਾਬ ਕੈਬਨਿਟ ਦੇ ਵੱਲੋਂ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ ਔਰ ਇਹ ਅਹਿਮ ਮੀਟਿੰਗ ਜਲੰਧਰ ਦੇ ਵਿੱਚ ਹੋਏਗੀ। ਕੱਲ ਇੱਕ ਵਜੇ ਦਾ ਇਹਦਾ ਸਮਾਂ ਤੈਅ ਕੀਤਾ ਗਿਆ ਔਰ ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਜਾ ਸਕਦੇ ਨੇ ਔਰ ਜਾਂ ਫਿਰ ਕਈ ਐਸੇ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਕੈਬਨਿਟ ਦੇ ਵਿੱਚ ਚਰਚਾ ਕੀਤੀ ਜਾ ਸਕਦੀ ਹੈ। ਸੋ ਦੇਖਣਾ ਹੋਏਗਾ ਕਿ ਅਜੇ ਤੱਕ ਵੈਸੇ ਇਸ ਮੀਟਿੰਗ ਦਾ ਜਿਹੜਾ ਏਜੰਡਾ ਹੈ ਉਹ ਜਨਤਕ ਨਹੀਂ ਕੀਤਾ ਗਿਆ ਕਿ ਕਿਸ ਏਜੰਡੇ ਦੇ ਉੱਤੇ ਮੀਟਿੰਗ ਹੋਏਗੀ, ਪਰ ਇਹ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਪੰਜਾਬ ਦੇ ਵਿੱਚ ਔਰ ਇਸ ਦੇ ਨਾਲ ਹੀ ਪੰਚਾਇਤੀ ਚੋਣਾਂ ਨੂੰ ਲੈ ਕੇ ਕਈ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਜਿਹੜੀ ਹੈ ਪੰਜਾਬ ਕੈਬਨਿਟ ਦੀ ਇਸ ਮੀਟਿੰਗ ਦੇ ਵਿੱਚ ਹੋ ਸਕਦੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।